ਇਹ ਸਾਨੂੰ 2-3 ਦਿਨ ਪਹਿਲਾਂ ਨਾ ਅਸੀਂ ਇੱਕ ਮੀਟਿੰਗ ਕੀਤੀ ਸੀ ਇੱਥੇ ਐਂਟੀ ਡਰੱਗ ਸੈਮੀਨਾਰ, ਜਿਹਦੇ ਵਿੱਚ ਪਿੰਡ ਵਾਸੀ ਸਾਰੇ ਇਕੱਠੇ ਹੋਏ ਸੀਗੇ ਔਰ ਉਹਨਾਂ ਨੇ ਸਾਨੂੰ ਕਾਫੀ ਕੰਪਲੇਂਟ ਕੀਤੀ ਸੀ ਕਿ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਹੈਗਾ, ਇੱਕ ਦੋ ਜਗ੍ਹਾਵਾਂ ਹੋਰ ਹੈ ਜਿੱਥੇ ਲੋਕ ਜਿਹੜੇ ਨਸ਼ਾ ਵੇਚਦੇ ਵੀ ਆ ਔਰ ਬੈਠ ਕੇ ਪੀਂਦੇ ਵੀ ਆ। ਉਹਦੇ ਤਹਿਤ ਹੀ ਅਸੀਂ ਇੱਕ ਰੇਡ ਕੀਤੀ ਸੀ ਸਵੇਰੇ ਉਹਦੇ 'ਚ ਆਪਣੇ ਅਵਲ ਪੁਰਾਣੇ ਸ਼ਮਸ਼ਾਨ ਘਾਟ ਹੈਗਾ ਉੱਥੇ, ਜਿੱਥੋਂ ਅਸੀਂ ਮੌਕੇ 'ਤੇ ਜਿਹੜਾ ਹੈਗਾ 4 ਨੌਜਵਾਨਾਂ ਨੂੰ, ਜਿਨ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਸੀ, ਫੜਿਆ ਹੈਗਾ, ਕਾਬੂ ਕੀਤਾ।
ਹੂੰ। ਕਿੰਨਾ ਕੁ ਮਤਲਬ ਉਹਨਾਂ ਕੋਲ ਵੀ ਕੋਈ
ਇਹਨਾਂ ਕੋਲ ਸਮਾਨ 3 ਗ੍ਰਾਮ ਸੀਗਾ ਅਤੇ ਮਤਲਬ ਪੀਂਦੇ ਪਏ ਸੀਗੇ, ਕੁਛ ਸੈਂਟਰ 'ਚ ਹੀ ਇਹਨਾਂ ਨੇ ਰੱਖਿਆ ਹੋਇਆ ਸੀਗਾ।
ਹੂੰ। ਕੀ ਇਹਦੇ ਵਿੱਚ ਕੋਈ ਮੁਲਾਜ਼ਮ ਵੀ ਹੈ?
ਹਾਂ, ਇਹਦੇ ਵਿੱਚ ਇੱਕ ਸਿਪਾਹੀ ਸੰਦੀਪ ਸਿੰਘ ਹੈ, ਜਿਹੜਾ ਅੱਜ ਕੱਲ੍ਹ ਫਰੀਦਕੋਟ ਡਿਊਟੀ ਤੋਂ ਸਸਪੈਂਡ ਹੈਗਾ ਹੈ, ਉਹ ਹੈਗਾ, ਔਰ ਇੱਕ ਪਿੰਡ ਦਾ ਪੰਚਾਇਤ ਮੈਂਬਰ ਪਿਛਲੇ ਸ਼ਾਇਦ ਸੀਗਾ, ਪੰਚਾਇਤ ਮੈਂਬਰ ਅਮਨਦੀਪ ਸਿੰਘ ਹੈਗਾ ਹੈ, ਔਰ 2 ਮੁੰਡੇ ਜਿਹੜੇ ਹੋਰ ਹੈਗੇ ਨੇ।
ਹੂੰ। ਹੂੰ।
ਕੀ ਕਾਰਵਾਈ ਕੀ ਤੇ ਕੀ ਮਾਮਲਾ?
ਇਹਨਾਂ ਤੇ FIR register ਹੋ ਚੁੱਕੀ ਹੈ ਜੀ। FIR ਦਰਜ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਦੇਖਾਂਗੇ, ਅਗਲੇ ਤੱਥ ਵੇਖਾਂਗੇ ਕਿੱਥੋਂ ਲੈ ਕੇ ਆਉਂਦੇ ਆ, ਕੀ ਇਹਦਾ ਅਗਲਾ ਪਿਛਲੇ ਕਲੂ ਕੀ ਨੇ।